ਕਹਿੰਦੇ ਕੈਨੇਡਾ ਦੇ ਵੀਜ਼ੇ ਨਹੀਂ ਲੱਗਦੇ।
ਬਾਈ ਜੀ, ਵੀਜ਼ੇ ਲੱਗਦੇ ਨਹੀਂ, ਵੀਜ਼ੇ ਲੱਗ ਰਹੇ ਆ, ਬਟ ਸਭ ਦੇ ਨਹੀਂ ਲੱਗਦੇ।
ਹੂੰ
ਪਹਿਲਾਂ ਕੀ ਹੁੰਦਾ ਸੀ, 10 ਚੋਂ 9 ਫਾਈਲਾਂ ਦੇ ਵੀਜ਼ੇ ਆ ਰਹੇ ਸੀਗੇ, ਹੁਣ 10 ਚੋਂ 6 ਫਾਈਲਾਂ ਦੇ ਵੀਜ਼ੇ ਆ ਰਹੇ ਆ।
ਹੂੰ ਹੂੰ
ਇਹ ਵੀ ਇੱਦਾਂ ਸਖਤਾਈ ਕਿਉਂ ਹੋਈ? ਕਿਤੇ ਨਾ ਕਿਤੇ ਸਾਡੇ ਲੋਕਾਂ ਦੀ ਮਿਹਰਬਾਨੀ ਕਰਕੇ। ਅਸੀਂ ਉਹਨਾਂ ਮੁਲਕਾਂ ਦੇ ਵਿੱਚ ਗਏ ਜਿੱਥੇ ਬੜੇ ਸਿਵਿਕ ਲਾਈਫ ਸੀਗੀ, ਵੀ ਰੂਲਸ ਫੋਲੋ ਕਰਦੇ ਸੀਗੇ, ਜਾ ਕੇ ਅਸੀਂ ਉੱਥੇ ਗਾਹ ਹੀ ਪਾਤਾ। ਜਿਹੜੇ ਧਰਨੇ ਪ੍ਰਦਰਸ਼ਨ ਪੰਜਾਬ 'ਚ ਕਰਦੇ ਸੀ, ਉੱਥੇ ਸ਼ੁਰੂ ਹੋ ਗਏ ਜਾ ਕੇ, ਫਿਰ ਮੁੜ ਕੇ ਕਲੱਬਾਂ ਦੇ ਬਾਹਰ ਮੋੜਾਂ 'ਤੇ ਨੱਚਣ ਲੱਗ ਗਏ ਜਾ ਕੇ ਜੀ, ਅਤੇ ਹਰ ਥਾਂ 'ਤੇ ਨੈਗੇਟਿਵਿਟੀ ਵੱਧ ਗਈ।
ਉੱਥੇ ਸ਼ੁਰੂ ਹੋ ਗਏ।
ਦੇਖੋ, ਹਰ ਮੁਲਕ ਦੀ ਇੱਕ ਕਹਿ ਲਓ ਵੀ ਬਿਊਰੋਕਰੇਸੀ ਹੁੰਦੀ ਜਿਹੜੀ ਵਾਚ ਕਰਦੀ ਹੈ ਸਾਰਾ ਕੁਛ ਸ਼ਾਂਤੀ ਨਾਲ।
ਹੂੰ
ਉਹ ਕਹਿੰਦੇ ਜੀ ਅਸੀਂ ਸਭ ਤੋਂ ਵੱਧ ਪੰਜਾਬੀ ਕੈਨੇਡਾ ਨੇ ਬੁਲਾਏ ਸੀਗੇ, ਤੁਸੀਂ ਦੇਖਿਓ, ਸਭ ਤੋਂ ਵੱਧ ਪੰਜਾਬੀਆਂ ਨੇ ਹੀ ਕੈਨੇਡਾ ਨੂੰ ਭੰਡਿਆ, ਜਦ ਕਿ ਕੈਨੇਡਾ ਨੇ ਇੰਨੇ ਪੰਜਾਬੀ ਪਰਿਵਾਰ ਪਾਲੇ, ਸੈੱਟ ਕੀਤੇ, ਪੰਜਾਬ ਦੇ ਵਿੱਚ ਕੋਠੀਆਂ ਪਵਾਤੀਆਂ ਕੈਨੇਡਾ ਨੇ।
ਹੂੰ ਹੂੰ
ਤੁਸੀਂ ਮੰਨਦੇ ਹੋ ਗੱਲ ਕਿ ਨਹੀਂ?
ਟੈਂਕੀਆਂ ਜਾਂ ਜਾਲੀਆਂ ਬਣਵਾਤੀਆਂ।
ਟੈਂਕੀਆਂ ਜਹਾਜ਼ ਜਾਲੀ ਬਣਵਾਤੀਆਂ ਅਤੇ ਪੰਜਾਬੀਆਂ ਦੇ ਬੱਚੇ ਉੱਥੇ ਗਏ।
ਹੂੰ
ਈਵਨ ਦੋ ਜਿਹੜੇ ਅਨਪੜ੍ਹ ਵੀ ਸੀਗੇ ਪੰਜਾਬ ਦੇ, ਜਿਹੜੇ ਘੱਟ ਪੜ੍ਹੇ ਲਿਖੇ ਸੀਗੇ, ਉਹ ਵੀ ਕੈਨੇਡਾ ਜਾ ਕੇ ਵਧੀਆ ਪੈਸੇ ਬਣਾਉਣ ਲੱਗ ਗਏ ਸੀਗੇ, ਕੰਪਨੀਆਂ ਖੜ੍ਹੀਆਂ ਕਰਤੀਆਂ ਸੀ, ਸੈਟਲ ਸੋਹਣੇ ਹੋ ਗਏ ਸੀਗੇ।
ਸੈਟਲ ਹੋ ਗਏ। ਹੂੰ
ਬਟ ਅਗੇਨ ਇੰਨਾ ਕੁ ਨੈਗੇਟਿਵ ਅਸੀਂ ਬੋਲਤਾ ਕੈਨੇਡਾ ਬਾਰੇ, ਫਿਰ ਸਰਕਾਰ ਨੇ ਸਖਤਾਈ ਦਿਖਾਤੀ, ਕਹਿੰਦੇ ਇੱਧਰਲੇ ਪਾਸੇ ਆ ਜਾਓ। ਹੁਣ ਜੇ ਸਖਤਾਈ ਦਿਖਾਤੀ ਤਾਂ ਵੀ ਅਸੀਂ ਰੋਂਦੇ ਪਏ ਹਾਂ। ਕੁੱਲ ਮਿਲਾ ਕੇ ਅਸੀਂ ਕਿਸੇ ਚੰਗੀ ਚੀਜ਼ ਨੂੰ ਕਦੇ ਐਪਰੀਸ਼ੀਏਟ ਕੀਤਾ ਹੀ ਨਹੀਂ ਹੈਗਾ ਵਾ, ਚਾਹੇ ਉਹ ਪੰਜਾਬ ਆ ਚਾਹੇ ਉਹ ਕੈਨੇਡਾ। ਪਹਿਲਾਂ ਅਸੀਂ ਉਰੇ ਰੋਏ, ਹਾਏ ਉਰੇ ਤਾਂ ਜੀ ਕਰਪਸ਼ਨ ਬੜੀ ਆ, ਉਰੇ ਨੌਕਰੀ ਨਹੀਂ ਮਿਲਦੀ ਹੈਗੀ ਜੀ, ਉਰੇ ਲੜਾਈਆਂ ਨੇ, ਉਰੇ ਇੱਥਾਂ। ਜਦੋਂ ਅਸੀਂ ਕੈਨੇਡਾ ਪਹੁੰਚ ਗਏ ਉੱਥੇ ਰੋਣ ਲੱਗ ਗਏ ਜਾ ਕੇ, ਉਰੇ ਇਕੱਲੇ ਰਹਿਣਾ ਪੈਂਦਾ, ਉਰੇ ਰੋਟੀ ਨਹੀਂ ਮਿਲਦੀ ਹੈਗੀ ਜੀ, ਮੈਨੂੰ ਕੋਈ ਘਰ 'ਚ ਨੌਕਰੀ ਦੇਣ ਨਹੀਂ ਆਇਆ ਹੈਗਾ, ਮੈਨੂੰ ਕੋਈ ਪੁੱਛਣ ਨਹੀਂ ਆਇਆ ਹੈਗਾ। ਚੜ੍ਹਦੀ ਕਲਾ ਸਾਡੇ ਲੋਕਾਂ 'ਚ ਹੁਣ ਘਟਦੀ ਜਾ ਰਹੀ ਆ। ਹਰ ਬੰਦਾ ਚਾਹੁੰਦਾ ਮੈਨੂੰ VIP treatment ਮਿਲੇ, ਵੀ ਮੈਂ ਜਿਵੇਂ ਪੰਜਾਬ 'ਚ ਮੇਰਾ ਡੈਡੀ ਉਹ ਫਲਾਣੇ ਨੂੰ ਫੋਨ ਕਰਦਾ, ਮੇਰਾ ਮੁੰਡਾ ਆ ਰਿਹਾ ਇਹ ਕੰਮ ਕਰਦੀ, ਇਹੋ ਜਿਹਾ ਮੈਨੂੰ ਕੈਨੇਡਾ 'ਚ ਮਿਲ ਜਾਵੇ।
ਹੂੰ VIP ਟ੍ਰੀਟਮੈਂਟ।
ਉਹ ਨਹੀਂ ਕਦੀ ਮਿਲਣਾ ਹੈਗਾ। ਜਦੋਂ ਰਿਐਲਿਟੀ ਹਿੱਟ ਹੁੰਦੀ ਆ, ਫਿਰ ਇਹਨਾਂ ਨੂੰ ਯਾਦ ਆ ਜਾਂਦਾ ਪੰਜਾਬ ਤਾਂ ਬੜਾ ਵਧੀਆ ਸੀਗਾ, ਉੱਥੇ ਸਕੂਨ ਸੀਗਾ।
ਹੂੰ
ਖਾਲੀ ਜੇਬ ਕਦੇ ਸਕੂਨ ਨਹੀਂ ਦਿੰਦੀ ਹੈਗੀ। ਦੇਖੋ, ਸਕੂਨ ਹੈਗਾ ਪੰਜਾਬ 'ਚ ਉਹਨਾਂ ਦੇ, ਇਹਨਾਂ ਦੇ ਘਰ 'ਚ ਵਧੀਆ ਚਾਰ ਛਿੱਲੜ ਹੈਗੇ ਆ, ਇਹਨਾਂ ਕੋਲ ਜ਼ਮੀਨਾਂ ਨੇ, ਜਾਇਦਾਦਾਂ ਨੇ, ਪਰ ਸਭ ਦੇ ਕੋਲ ਨਹੀਂ ਹੈਗੀ।
ਹੂੰ
ਅਸੀਂ ਇੱਕ ਕਹਿ ਲਓ ਵੀ ਸੋਸ਼ਲ ਮੀਡੀਆ ਦੇਖ ਕੇ ਇਮੋਸ਼ਨਲ ਹੋਣੇ ਵਾਲੇ ਲੋਕੀ ਹੋ ਚੁੱਕੇ ਹਾਂ।
ਹੂੰ
ਜੋ ਸੋਸ਼ਲ ਮੀਡੀਆ 'ਤੇ ਦਿਖਾਇਆ ਜਾਂਦਾ ਵਾ ਉਹਨੂੰ ਫੋਲੋ ਕਰ ਲੈਂਦੇ ਹਾਂ। ਪਹਿਲਾਂ ਦਿਖਾਇਆ ਗਿਆ ਜੀ ਪੰਜਾਬ ਮਾੜਾ, ਚਲੋ ਬਾਹਰ। ਹੁਣ ਜਦੋਂ ਬਾਹਰ ਪਹੁੰਚ ਕੇ ਫਿਰ ਦਿਖਾਇਆ ਕੈਨੇਡਾ ਮਾੜਾ, ਚਲੋ ਪੰਜਾਬ। ਨਾ ਅਸੀਂ ਉਰੇ ਸੈੱਟ ਹੋ ਪਾਏ, ਨਾ ਅਸੀਂ ਉੱਥੇ ਸੈੱਟ ਹੋ ਪਾਏ।
ਪਹਿਲਾਂ ਤਾਂ ਇਹ ਗੱਲ ਕਹੀ ਵੀ ਜਾਂਦੀ ਸੀ ਵੀ ਜੇ ਤੁਹਾਡੇ ਘਰ 'ਚ 4-5 ਬੱਚੇ ਨੇ ਤਾਂ ਇੱਕ ਬੱਚੇ ਨੂੰ ਬਾਹਰ ਜ਼ਰੂਰ ਭੇਜੋ, ਪਹਿਲਾਂ ਇਹ ਗੱਲ ਚੱਲਦੀ ਸੀ।
ਜੀ ਬਿਲਕੁਲ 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 ਸਰ, ਬਿਲਕੁਲ।
ਤੇ ਹੁਣ ਇਹ ਗੱਲ ਕਹਿੰਦੇ ਜੇ ਤੁਹਾਡੇ ਘਰ 'ਚ ਇੱਕ ਬੱਚਾ ਤਾਂ ਤੁਸੀਂ ਉਹਨੂੰ ਹੀ ਬਾਹਰ ਭੇਜ ਦਿੰਦੇ ਹੋ, ਪਿੱਛੋਂ ਤੁਸੀਂ ਤੁਹਾਨੂੰ ਕਿੰਨੇ ਸਾਂਭਣਾ, ਹੁਣ ਇਹ ਗੱਲਾਂ ਚੱਲਦੀਆਂ।
ਹੁਣ ਨਾ ਜੀ ਸਾਨੂੰ ਲੋਕਾਂ ਨੂੰ ਮੈਂਟਲੀ ਪ੍ਰਿਪੇਅਰ ਨਹੀਂ ਕੀਤਾ ਜਾਂਦਾ ਹੈਗਾ, ਬਸ ਸਾਨੂੰ ਨਾ ਸਿੰਪਥੀ ਵਾਲੇ ਬਣਾਤਾ, ਤਰਸ ਦੇ ਪਾਤਰ ਬਣਾਤਾ ਵੀ ਹਾਏ ਤੇਰਾ ਕੌਣ ਦੇਖੂਗਾ, ਤੇਰਾ ਬੱਚਾ ਬਾਹਰ ਚਲਾ ਗਿਆ।
ਹੂੰ ਹੂੰ
ਮਾਪਿਆਂ ਸਾਹਮਣੇ ਉਹਨਾਂ ਦਾ ਬੱਚਾ 35 ਸਾਲ ਦਾ ਹੋ ਕੇ ਔਖਾ ਹੋਈ ਫਿਰਦਾ ਨੌਕਰੀਆਂ ਨੂੰ, ਉਹ ਦੇਖਣਾ ਜ਼ਰੂਰੀ ਨਹੀਂ ਚੰਗਾ ਲੱਗਦਾ ਵਾ।
ਹੂੰ
ਫਿਰ ਕੀ ਹੋਇਆ, ਘੱਟ ਪੈਸੇ ਕਮਾ ਲਾਂਗੇ। ਜਦੋਂ ਇਲਾਜ ਕਰਾਉਣਾ ਹੋਵੇ ਮਾਪਿਆਂ ਨਾਲ ਜੇਬ 'ਚ ਪੈਸੇ ਨਾ ਹੋਣ ਨਾ, ਫਿਰ ਬੰਦੇ ਦਾ ਦਿਲ ਦੁਖਦਾ ਵੀ ਯਾਰ ਕਾਸ਼ ਉਸ ਟਾਈਮ ਬਾਹਰ ਚਲ ਜਾਂਦੇ।
ਹੂੰ
ਮੈਨੂੰ ਕਿੰਨੇ ਲੋਕੀ ਮਿਲਦੇ ਆ, ਹੁਣ ਪਿਛਲੇ ਹਫ਼ਤੇ ਕੋਈ ਮਿਲ ਕੇ ਆਇਆ, ਕਹਿੰਦਾ ਮੈਂ 13 ਸਾਲ ਲਾ ਕੇ ਫੀਲਿੰਗ 'ਚ ਵਾਪਸ ਇੰਡੀਆ ਆ ਗਿਆ, ਚਲੋ PR ਨਹੀਂ ਦਿੱਤੀ ਕਿਸੇ ਕਾਰਨਾਂ ਕਰਕੇ ਆਸਟ੍ਰੇਲੀਆ 'ਚ ਉਹਨੇ।
ਅੱਜ ਦੇ ਡੇਟ 'ਚ ਪਛਤਾ ਰਿਹਾ, ਕਹਿੰਦਾ ਮੈਂ ਕਿਉਂ ਆਇਆ ਪੰਜਾਬ। ਹੁਣ ਦੇਖਿਆ ਵੀ ਉੱਥੇ ਕਿਹੜੀ ਲਾਈਫ ਸੀ ਔਰ ਕਿਹੜੀ ਲਾਈਫ ਆ। ਇੱਕ ਜਿਹੜਾ ਟਾਈਮ ਹੁੰਦਾ ਨਾ, ਅਸੀਂ ਖੁੰਝਦੇ ਬਹੁਤ ਆ, ਅਸੀਂ ਹਰ ਵੇਲੇ ਇੱਕ ਸਿੰਪਥੀ ਭਾਲਦੇ ਹਾਂ ਵੀ ਜਿਹੜਾ ਇੱਕ ਪੰਜਾਬੀਆਂ ਦਾ ਸੀ ਨਾ ਵੀ ਹਾਂ ਵੀ ਜਿੱਥੇ ਮਰਜ਼ੀ ਭੇਜ ਦਿਓ ਅਸੀਂ ਕਾਮਯਾਬ ਹੋਵਾਂਗੇ, ਸਾਡੇ 'ਚ ਉਹ ਚੀਜ਼ ਘਟਦੀ ਜਾ ਰਹੀ ਹੈ।
ਹੂੰ ਹੂੰ
ਅੱਸੀਆਂ 'ਚ ਪੰਜਾਬੀਆਂ ਕੋਲ ਕੋਈ ਕਮਿਊਨੀਕੇਸ਼ਨ ਦਾ ਵੇ ਨਹੀਂ ਸੀਗਾ, ਅੰਗਰੇਜ਼ੀ ਨਹੀਂ ਸੀ ਆਉਂਦੀ ਉਹਨਾਂ ਨੂੰ, ਹੈ ਨਾ।
ਅੰਗਰੇਜ਼ੀ ਨਹੀਂ ਆਉਂਦੀ ਸੀ।
ਉਹ ਵਿਚਾਰੇ ਟੈਂਕੀਆਂ ਦੇ ਵਿੱਚ ਕਿੱਦੇ ਪਹੁੰਚ ਕੇ ਉੱਥੇ ਜਾ ਕੇ ਸੈਟਲ ਹੋਏ, ਘਰ ਬਣਾਏ, ਕੋਠੀਆਂ ਬਣਾਈਆਂ, ਬਿਜ਼ਨਸ ਖੜ੍ਹੇ ਕੀਤੇ। ਉਹਨਾਂ ਨੇ ਕਦੀ ਇੱਦਾਂ ਦੇ ਡਰਾਮੇ ਨਹੀਂ ਸੀ ਕੀਤੇ ਜਿਹੜੀ ਹੁਣ ਦੇ ਲੋਕ ਕਰਨ ਲੱਗ ਗਏ ਜਾ ਕੇ। ਹਰ ਵੇਲੇ ਰੋਈ ਜਾਣਾ, ਹਰ ਵੇਲੇ ਮੋਰਲ ਸਪੋਰਟ ਲੱਭੀ ਜਾਣੀ। ਅਸੀਂ ਆਪਣੇ ਆਪ ਲਈ ਖੜ੍ਹੇ ਹੋਣਾ ਸਿੱਖਿਆ ਹੀ ਨਹੀਂ ਹੈਗਾ।
ਹੂੰ
ਜਦੋਂ ਅਸੀਂ ਕਹਿੰਦੇ ਹੁਣ ਖੜ੍ਹੇ ਹੋਣ ਦਾ ਟਾਈਮ ਆ ਗਿਆ, ਫਿਰ ਚਲੋ ਉੱਥੇ ਜੀ, ਚਲੋ ਉੱਥੇ ਜੀ। ਇੱਕ ਥਾਂ 'ਤੇ ਆਪਾਂ ਨੂੰ ਸਟਰਗਲ ਕਰਨਾ ਪੈਣਾ, either Punjab, either Canada, America.
Struggle ਪਰ ਇਹ ਨਹੀਂ ਲੱਗਦਾ ਵੀ ਉੱਥੇ ਸਟਰਗਲ ਤਾਂ ਬੰਦਾ ਬਹੁਤ ਕਰਦਾ, ਪਰ ਹੱਥ ਪੱਲੇ ਉੱਥੇ ਕੋਈ ਨਹੀਂ ਆਉਂਦਾ। ਲਾਈਫ ਸਟਾਈਲ ਉੱਥੇ ਤਾਂ ਬਿਲਕੁਲ ਚੇਂਜ ਹੋ ਗਿਆ, ਲਾਈਨਾਂ ਤੇ ਲਾਈਨਾਂ ਲੱਗੀਆਂ ਹੁੰਦੀਆਂ, ਲੋਕਾਂ ਨੂੰ ਉੱਥੇ ਜੌਬ ਮਿਲਦੀ ਨਹੀਂ ਪਈ।
ਮਹਾਰਾਜ
ਲੋਕੀ 6-6 ਮਹੀਨੇ, 7-7 ਮਹੀਨੇ ਜਾਂਦੇ ਆ, ਵਿਹਲੇ ਬਹਿ ਜਾਂਦੇ ਆ, ਬਾਅਦ ਚੋਂ ਘਰ ਤੋਂ ਹੀ ਪੈਸੇ ਮੰਗਾਉਂਦੇ ਨੇ।
ਬਾਈ ਜੀ, ਮੈਂ ਨਾ ਅਖਬਾਰ 'ਚ ਖਬਰ ਪੜ੍ਹਦਾ ਸੀਗਾ, ਚਲੋ ਮੈਂ ਨਾਂ ਨਹੀਂ ਲੈਣਾ ਸ਼ਹਿਰ ਦਾ, ਇੰਡੀਆ ਦੇ ਵਿੱਚ ਸਟੇਟ ਦਾ, ਪੀਅਨ ਦੀ ਪੋਸਟਾਂ ਨਿਕਲੇ ਸੀ 28, 2 ਲੱਖ ਬੰਦੇ ਨੇ ਅਪਲਾਈ ਕੀਤਾ ਸੀਗਾ ਪੀਅਨ ਦੀ ਪੋਸਟਾਂ ਵਾਸਤੇ।
ਹੂੰ ਪੀਐਨ ਦੀ
ਹਾਂਜੀ, ਇੰਡੀਆ ਦੇ ਵਿੱਚ ਕਹਿ ਰਿਹਾ, ਕੈਨੇਡਾ 'ਚ ਨਹੀਂ ਕਹਿ ਰਿਹਾ ਮੈਂ।
ਹੂੰ
2000 ਦੇ ਨੇੜੇ ਬੱਚਾ ਉਹਦੇ ਵਿੱਚ PhD ਪਾਸ ਸੀਗਾ।
ਪੀਐਨ ਦੀ ਪੋਸਟ, PhD ਬਾਅਦ।
ਹਾਂਜੀ ਸਰ, PhD ਪਾਸ ਬੰਦਾ। ਹਾਂਜੀ, ਪਿੱਛੇ ਸਾਡੇ ਕੋਈ ਕਾਕਈਆ ਕਰਕੇ ਪਿਛਲੇ ਹਫ਼ਤੇ ਆਇਆ ਮੇਰੇ ਕੋਲ, PhD ਕਰਦੇ ਪਏ ਨੇ ਹਸਬੈਂਡ ਵਾਈਫ, ਅਤੇ ਉਹ ਵੀ ਦੱਸਣਾ ਕਿਹੜੀ ਯੂਨੀਵਰਸਿਟੀ 'ਚ ਕਰਦੇ ਪਏ ਆ, ਹੁਣ ਕੈਨੇਡਾ ਦੇ ਵੀਜ਼ਾ ਲਵਾਉਣ ਲੱਗੇ ਹੋਏ ਆ। ਜੋ ਦਿਖਾਇਆ ਜਾਂਦਾ ਹੁਣ ਕੈਨੇਡਾ ਦੇ ਵਿੱਚ ਕਿਵੇਂ ਵੀ ਅਸੀਂ ਨੈੱਟ 'ਤੇ ਐਡ ਪੈ ਜਾਂਦੀ ਵੀ ਫਲਾਣੀ ਥਾਂ 'ਤੇ ਨਿਕਲੀ ਹੋਈ ਆ। ਹੁਣ ਜੇ ਟਿਮ ਹਾਰਟਨਸ ਦੇ ਬਾਹਰ 100 ਬੰਦਾ ਖੜ੍ਹਾ ਵੀ ਹੋਗਾ ਤਾਂ ਵੀ ਕੋਈ ਵੱਡੀ ਗੱਲ ਨਹੀਂ ਹੈਗੀ ਇਹ। ਜਿੱਥੇ ਜਿੱਥੇ ਪੋਪੂਲੇਸ਼ਨ ਵੱਧਦੀ ਆ, ਉੱਥੇ ਕੰਪੀਟੀਸ਼ਨ ਵੱਧਦਾ। ਹੁਣ ਲੋਕੀ ਸਿਲੈਕਟਿਵ ਹੋ ਗਏ ਆ, ਅਸੀਂ ਕੰਮ 'ਤੇ ਕਿਹਨੂੰ ਰੱਖਣਾ ਵਾ।
ਹੂੰ
ਹੁਣ ਤੁਹਾਡਾ ਬੈਕਗਰਾਊਂਡ ਚੈੱਕ ਹੁੰਦਾ ਪ੍ਰੋਪਰ ਵੀ ਯਾਰ ਜੇ ਇਹ ਬੰਦੇ ਨੂੰ ਰੱਖਾਂਗੇ ਕੰਮ 'ਤੇ ਕਲੇਸ਼ੀ ਤਾਂ ਨਹੀਂ ਹੈਗਾ, ਕਿਉਂਕਿ ਸਾਡੀ ਇਮੇਜ ਪਹੁੰਚ ਗਈ ਆ।
ਹੂੰ ਹੂੰ ਹੂੰ
ਮਾਈਂਡ ਨਾ ਕਰਿਓ, ਮੈਂ ਔਨ ਕੈਮਰਾ ਕਹਿ ਰਿਹਾ, ਆਪਣੇ ਬੱਚਿਆਂ ਨੂੰ ਲੋਕੀ ਕੰਮ ਦੇਣ ਲੱਗੇ ਡਰਨ ਲੱਗ ਗਏ ਆ। ਕਿਉਂ? ਧਰਨਾ ਨਾ ਲਾ ਲੈਣ ਫੜ ਕੇ ਇਹ।
ਪੰਜਾਬੀਆਂ ਨੂੰ?
ਹਾਂਜੀ, ਡਰਦੇ ਨੇ ਜੀ। ਮੈਂ ਖੁਦ ਪੰਜਾਬੀ EMPLOYER ਡਰਦੇ ਨੇ ਜੀ। ਹੋਇਆ ਕੀ ਹੋਇਆ ਵੀ ਜਿਹੜੇ ਤਾਂ ਦੇਖੋ ਦੋ ਤਰੀਕੇ ਦੇ ਬੰਦੇ ਹਰ ਥਾਂ ਨੇ, ਸਾਰੇ EMPLOYER ਚੰਗੇ ਨਹੀਂ, ਸਾਰੇ ਵਰਕਰ ਮਾੜੇ ਨਹੀਂ, ਹੈ ਨਾ।
ਹੂੰ
ਹੁਣ ਉਹਦੇ ਵਿੱਚ ਕੀ ਹੁੰਦਾ ਵੀ ਹਰ EMPLOYER ਦੇਖਦਾ ਵੀ ਇਹ ਬੰਦੇ ਦਾ ਸੋਚ ਦਾ ਦਾਇਰਾ ਕੀ ਆ।
ਹੂੰ
ਅਸੀਂ ਤਾਂ ਇੰਟਰਨੈਟ 'ਤੇ ਵੀਡੀਓ ਸ਼ੇਅਰ ਕਰਦੇ ਹਾਂ, ਚੱਕ ਦੋ ਫੱਟੇ, ਮਾਰ ਦੋ ਗੋਲੀ, ਇਹਦੀ ਭੈਣ ਦੀ, ਇਹਦੀ ਮਾਂ ਦੀ। ਤੁਹਾਨੂੰ ਕਿਹੜਾ ਬੰਦਾ ਜੋਬ ਦੇਊਗਾ? ਹਰ EMPLOYER ਚਾਹੁੰਦਾ ਵੀ ਮੈਂ ਇੱਕ ਸੂਝਵਾਨ ਵਰਕਰ ਰੱਖਾਂ, ਨਾ ਕੋਈ ਲੜਾਕਾ ਰੱਖਾਂ, ਜਿਹਨੂੰ ਕੰਮ ਨਾਲ ਪਿਆਰ ਹੋਵੇ। ਅਤੇ ਹਰ ਵਰਕਰ ਚਾਹੁੰਦਾ ਵੀ ਮੇਰਾ ਮਾਲਕ ਮੈਨੂੰ ਤਨਖਾਹ ਟਾਈਮ ਨਾਲ ਦੇਵੇ। ਪਰ ਦੋਨੇ ਪਾਸੇ ਹੋ ਪੁੱਠਾ ਗਿਆ। ਪੰਜਾਬੀ EMPLOYEਰਾਂ ਨੇ ਆਪਣੇ ਲੋਕਾਂ ਦੇ ਪੇਅ ਮਾਰਨੀ ਸ਼ੁਰੂ ਕਰਤੀ, ਦੂਜੇ ਪਾਸੇ ਵਰਕਰਾਂ ਨੇ ਜਲੂਸ ਕੱਢਣਾ ਸ਼ੁਰੂ ਕਰਤਾ।
ਹੂੰ
ਜਿਹੜੇ ਹੋਰ EMPLOYER ਨੇ ਉੱਥੇ ਨੈਗੇਟਿਵ ਜਾਣ ਲੱਗ ਗਿਆ ਵੀ ਪੰਜਾਬੀ ਤਾਂ ਲੜਦੇ ਆ, ਪੰਜਾਬੀ ਤਾਂ ਮੋੜਾਂ 'ਤੇ ਖੜ੍ਹੇ ਹੋ ਕੇ ਭੰਗੜੇ ਪਾਉਂਦੇ ਆ, ਹੈ ਨਾ, ਜਾਂ ਪੰਜਾਬੀ ਸ਼ਰਾਬ ਪੀ ਲੈਂਦੇ ਆ।
ਭੰਗੜੇ ਪਾਉਂਦੇ ਆ।
ਪਰ ਨਹੀਂ, ਇੱਕ ਪੰਜਾਬੀ ਉਹ ਵੀ ਨੇ ਜਿਹਨਾਂ ਨੇ ਮਿਹਨਤਾਂ ਦੀ ਬੁਲੰਦੀਆਂ ਕਰਤੀਆਂ। ਅੱਜ ਕੈਨੇਡਾ ਸਰਕਾਰ ਦੇ ਵਿੱਚ ਕੈਬਨਿਟ ਬਣੀ ਆ, ਆਪਣੇ ਪੰਜਾਬੀਆਂ ਕੋਲ ਬੜੇ ਮੇਨ ਅਹੁਦੇ ਆਏ ਆ। ਸਾਡਾ ਗੁਰਸਿੱਖ ਭਾਈ ਰਣਦੀਪ ਸਰਾਏ, ਉਹਨੂੰ ਬੜਾ ਮੇਨ ਅਹੁਦਾ ਮਿਲਿਆ।
ਮੇਨ ਅਹੁਦਾ ਮਿਲਿਆ।
ਮੈਡਮ ਰੂਬੀ ਸਹੋਤਾ ਜੀ, ਉਹਨਾਂ ਨੂੰ ਬੜਾ ਮੇਨ ਅਹੁਦਾ ਮਿਲਿਆ। ਮਨਿੰਦਰ ਸਿੱਧੂ ਬਾਈ ਵਪਾਰਕ ਮੰਤਰੀ ਕੈਨੇਡਾ ਦਾ ਬਣ ਗਿਆ ਜੀ। ਇਹ ਉਹੀ ਨੇ ਜਿਹੜੇ ਉੱਥੇ ਗਏ ਸੀਗੇ ਜੀ। ਜੇ ਇਹ ਚੰਗੀਆਂ ਥਾਵਾਂ 'ਤੇ ਪਹੁੰਚ ਸਕਦੇ ਨੇ, ਇਹ ਸਾਡੀ ਇੰਸਪੀਰੇਸ਼ਨ ਹੋਣੇ ਚਾਹੀਦੇ ਆ, ਪਰ ਅਸੀਂ ਇਹਨਾਂ ਨੂੰ ਨਹੀਂ ਕਰਦੇ ਹੈਗੇ। ਕਿੰਨੇ ਕੁ ਲੋਕਾਂ ਨੇ ਉਹਨਾਂ ਦੀ ਸਟੋਰੀ ਦੇਖੀ ਯਾਰ ਵੀ ਆਪਣੇ ਦੇਸੀ ਬੰਦੇ ਹੋ ਕੇ ਉੱਥੇ ਮੰਤਰੀ ਵੀ ਬਣ ਗਏ ਸਰਕਾਰ ਦੇ ਵਿੱਚ ਯਾਰ। ਅਸੀਂ ਚੰਗਾ ਨਹੀਂ ਦੇਖਣਾ ਚਾਹੁੰਦੇ, ਅਸੀਂ ਦੇਖਦੇ ਹੁੰਦੇ ਨੈਗੇਟਿਵ ਪੁਆਇੰਟ ਵੀ ਇਹ ਜੇ ਮੁਲਕ ਨਾ ਹੁੰਦੇ ਨਾ ਜੀ, ਕੈਨੇਡਾ ਅਮਰੀਕਾ ਨਾ ਹੁੰਦੇ, ਤਾਂ ਜਿੰਨਾ ਪੰਜਾਬ ਦੇ ਬੱਚੇ ਸੈੱਟ ਹੋਏ ਆ, ਇੰਨੇ ਲੈਵਲ 'ਤੇ ਨਹੀਂ ਸੈੱਟ ਹੋ ਪਾਣੇ ਸੀਗੇ।
ਪਰ ਉਸ ਵੇਲੇ ਤੇ ਹੁਣ ਵੇਲੇ 'ਚ ਫਰਕ ਨਹੀਂ? ਜਿਹੜੇ ਬੰਦੇ ਅੱਜ ਤੋਂ 25 ਸਾਲ ਪਹਿਲੇ ਗਏ ਆ ਤੇ ਜਿਹੜੇ ਹੁਣ 4 ਸਾਲ ਪਹਿਲਾਂ ਗਏ ਆ ਜਾਂ 2 ਸਾਲ ਪਹਿਲਾਂ ਜਾ ਰਹੇ ਆ, ਫਰਕ ਨਹੀਂ ਆ ਉਹਨਾਂ ਦੇ?
ਇਹਨਾਂ ਸਭ ਨੂੰ ਨਹੀਂ ਨਹੀਂ ਇਹਨਾਂ ਬਾਈ ਜੀ, ਸਭ ਨੂੰ ਲੱਗਦਾ ਵੀ ਮੈਂ ਜਦੋਂ ਆਇਆ ਮੈਂ ਲੇਟ ਹੋ ਗਿਆ, ਮੇਰੇ ਤੋਂ ਪਹਿਲਾਂ ਵਾਲੇ ਵਧੀਆ ਸੈੱਟ ਹੋ ਗਏ। ਜਦੋਂ ਅਸੀਂ 13 'ਚ ਗਏ ਸੀਗੇ, ਸਾਨੂੰ ਵੀ ਉੱਥੇ ਲੋਕ ਮਿਲੇ ਸੀਗੇ, ਉਰੇ ਕੁਛ ਨਹੀਂ ਹੈਗਾ, ਤੁਸੀਂ ਵਾਪਸ ਮੁੜ ਜਾਓ, ਉਰੇ ਤਾਂ ਭੁੱਖ ਨੰਗ ਹੈ, ਤੁਸੀਂ ਪੰਜਾਬ ਤੋਂ ਟੁੱਟ ਜਾਓਗੇ, ਤੂੰ ਜਾ ਕੇ ਸਰਕਾਰੀ ਨੌਕਰੀ ਕਰ ਲੈ। ਫਿਰ ਮੈਂ ਕਿਹਾ ਬਾਈ ਮੇਰੇ ਨਾਲ ਚੱਲੇਗਾ? ਅਸੀਂ ਨਹੀਂ ਜਾ ਸਕਦੇ, ਹੁਣ ਸਾਡਾ ਉਰੇ ਸੈੱਟ ਹੋ ਗਿਆ। ਅਸੀਂ ਕਾਫੀ ਲੋਕਾਂ ਨੂੰ ਮਿਲੇ ਜਿਹੜੇ ਉੱਥੇ ਜਾ ਕੇ ਗਏ ਸੀ 80ਆਂ ਦੇ, 85, 90ਆਂ ਦੇ ਵਿੱਚ, 2000 ਦੇ ਵਿੱਚ। ਉਹਨਾਂ ਨੇ ਵੀ ਇਹੀ ਕਹਿਣਾ ਵੀ ਯਾਰ ਅਸੀਂ ਆਏ ਸੀ, ਸਾਡੇ ਤੋਂ ਪਹਿਲਾਂ ਹਾਲੇ ਤੁਹਾਨੂੰ ਲੋਕ ਲਾਈਕ ਨਹੀਂ ਸੀ ਕਰਦੇ। ਜੇ ਇੰਨਾ ਹੀ ਮਾੜਾ ਹੋਵੇ ਸਾਰਾ ਕੁਝ ਤਾਂ ਲੋਕੀ ਛੱਡ ਕੇ ਸ਼ਾਮ ਨੂੰ ਵਾਪਸ ਆ ਜਾਣ। ਸਾਰੇ ਵਾਪਸ ਨਹੀਂ ਆਉਂਦੇ। ਤੁਸੀਂ ਲਾ ਲਓ ਵੀ ਜੇ 100 ਬੰਦਾ ਪੰਜਾਬ
25 ਲੱਖ ਲੱਗਿਆ ਵੀ ਤਾਂ ਆਉਂਦਾ, ਏਦਾਂ ਥੋੜ੍ਹੀ ਨਾ ਕੋਈ ਵਾਪਸ ਆਉਂਦਾ।
ਚਲੋ 25 ਲੱਖ ਵਾਲੇ ਤਾਂ ਚਲੋ 25 ਦਾ 40 ਲਾ ਲਓ ਤੁਸੀਂ, ਉੱਥੇ ਲੋਕੀ ਗਏ ਹਨਾ।
ਹੁਣ ਤਾਂ ਚਲੋ 25 ਦਾ ਵੀ 35 ਹੋ ਗਿਆ ਮੈਨੂੰ ਲੱਗਦਾ।
ਜੇ ਲਾ ਲਓ ਵੀ ਅੱਜ ਲੋਕੀ ਸੈੱਟ ਨੇ, ਜੇ ਘਰ ਬਾਰ ਵੇਚ ਕੇ ਪੰਜਾਬ ਹੀ ਵਾਪਸ ਉਰੇ ਆ ਜਾਣ ਨਾ, ਉਹ ਤਾਂ ਵੀ ਨਹੀਂ ਰਹਿਣਗੇ ਕਦੇ।